ਅੱਜ BJP ਜਿਹੜੇ ਪ੍ਰੈਸ ਕਾਨਫਰੰਸ ਕਰਨ ਜਾ ਰਹੀ ਹੈਗੀ ਹੈ।
ਸਭ ਤੋਂ ਪਹਿਲੇ ਤਾਂ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਸਮੁੱਚੀ ਪ੍ਰੈਸ ਦਾ। ਤੁਸੀਂ ਅੱਜ ਦੀ ਪੰਜਾਬ ਦੀ ਹੁਕਮਰਾਨ ਸਰਕਾਰ ਆਮ ਆਦਮੀ ਪਾਰਟੀ, ਇਹਨਾਂ ਦੀ ਨਲਾਇਕੀ, ਇਹ ਗੂੰਗੀ ਬੋਲੀ ਨਿਕੰਮੀ ਜਾਬਰ ਤੇ ਕਾਫਰ ਸਰਕਾਰ ਦੀ ਆਵਾਜ਼ ਪੰਜਾਬ ਦੇ ਆਵਾਮ ਤੱਕ ਪਹੁੰਚਾਉਣ ਦੀ ਜੋ ਤੁਸੀਂ ਇੱਥੇ ਵਿਸ਼ੇਸ਼ ਤੌਰ ਤੇ ਪੁੱਜੇ, ਮੈਂ ਭਾਰਤੀ ਜਨਤਾ ਪਾਰਟੀ ਪੰਜਾਬ ਵੱਲੋਂ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਵੱਲੋਂ ਤੁਹਾਡਾ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦਾ ਜੀ। ਹਾਂ, ਸਾਰੇ ਬੜੇ ਜ਼ਿੰਮੇਵਾਰ ਪੱਤਰਕਾਰ ਸਾਹਿਬਾਨ ਬੈਠੇ। ਕਈ ਸਰਕਾਰਾਂ ਆਈਆਂ, ਕਈ ਸਰਕਾਰਾਂ ਗਈਆਂ ਦੇਸ਼ ਦੀ ਆਜ਼ਾਦੀ ਤੋਂ ਬਾਅਦ, ਪਰ ਅੱਜ ਦੀ ਹੁਕਮਰਾਨ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ 4.5 ਸਾਲ, 4.25 ਸਾਲ ਦੇ ਕਰੀਬ ਇਹ ਸਰਕਾਰ ਬਣੀ ਨੂੰ ਹੋਏ। ਮੈਂ ਕਹਿੰਦਾ ਆਏ ਦਿਨ, ਆਏ ਦਿਨ ਕੋਈ ਅਜਿਹਾ ਦਿਨ ਨਹੀਂ ਜਿਸ ਦਿਨ ਕਤਲੋਗਾਰਤ, ਲੁੱਟਾਂ ਖੋਹਾਂ ਸੋਸ਼ਲ ਮੀਡੀਆ ਤੇ ਅਖਬਾਰਾਂ ਦੀ ਸੁਰਖੀ ਨਾ ਬਣਿਆ ਹੋਣ। ਨਾ ਇਸ ਸਰਕਾਰ 'ਚ ਨਾਰੀ ਮਹਿਫੂਜ਼, ਨਾ ਖਿਡਾਰੀ ਮਹਿਫੂਜ਼, ਨਾ ਵਪਾਰੀ ਮਹਿਫੂਜ਼। ਹਾਲਾਤ ਇਹ ਬਣ ਗਏ ਨੇ ਅੱਜ, ਸਾਰੇ ਜ਼ਿੰਮੇਵਾਰ ਪੱਤਰਕਾਰ ਸਾਹਿਬਾਨ ਬੈਠੇ ਹੋ, ਹਰਪ੍ਰੀਤ ਜੀ, ਹਾਲਾਤ ਇਹ ਬਣ ਗਏ ਨੇ ਵੀ ਅੱਜ ਪੰਜਾਬ ਦੇ ਅੰਦਰ ਜਦੋਂ ਕੋਈ ਵਪਾਰੀ ਜਾਂਦਾ ਦੁਕਾਨਦਾਰੀ 'ਚ, ਉਹਨੂੰ ਇਹ ਪਤਾ ਨਹੀਂ ਮੈਂ ਸ਼ਾਮੀ ਆਪਦੇ ਪਰਿਵਾਰ ਦੇ ਵਿੱਚ ਮਹਿਫੂਜ਼ ਵਾਪਸ ਆਉਣਾ ਕਿ ਨਹੀਂ ਆਉਣਾ। ਕੋਈ ਖਿਡਾਰੀ ਜਾਂਦਾ ਹੈ ਕਬੱਡੀ ਦਾ, ਉਹਨੂੰ ਇਹ ਪਤਾ ਨਹੀਂ ਮੈਂ ਸ਼ਾਮ ਨੂੰ ਇਸ ਪੰਜਾਬ ਦੀ ਹੁਕਮਰਾਨ ਸਰਕਾਰ 'ਚ ਜਿਹੜੀ ਇਹਨਾਂ ਨੇ ਇਹਨਾਂ ਦੀ ਨਲਾਇਕੀ ਕਰਕੇ ਆਪਦੇ ਬੱਚਿਆਂ 'ਚ ਵਾਪਸ ਆਉਣਾ ਕਿ ਨਹੀਂ ਆਉਣਾ। ਜਿਹਦੀ ਜਿੰਦਾ ਜਾਗਦਾ ਮਿਸਾਲ, ਪ੍ਰਤੱਖ ਨੂੰ ਕਿਸੇ ਪ੍ਰਮਾਣ ਦੀ ਲੋੜ ਨਹੀਂ। ਪਹਿਲੇ ਕਬੱਡੀ ਖਿਡਾਰੀ, ਪਹਿਲੇ ਸਿੱਧੂ ਮੂਸੇਵਾਲੇ ਦਾ ਕਤਲ, ਉਸ ਤੋਂ ਬਾਅਦ ਖਿਡਾਰੀ ਦਾ ਕਤਲ, ਜਿਹੜਾ ਕਬੱਡੀ ਦਾ ਖਿਡਾਰੀ ਖੇਡਣ ਗਿਆ, ਸ਼ਰੇਆਮ ਕਤਲ ਕਰ ਦਿੱਤਾ ਗਿਆ, ਸ਼ਰੇਆਮ ਕਤਲ ਕਰ ਦਿੱਤਾ ਗਿਆ। ਅੱਜ ਸਿੱਧੂ ਮੂਸੇਵਾਲਾ ਦਾ ਬਾਪ ਜਿਹੜਾ ਫਿਰ ਵੀ ਧਰਨੇ ਤੇ ਬੈਠਾ ਹੈ ਇਨਸਾਫ ਲੈਣ ਦੀ ਖਾਤਰ। ਔਰ ਉਸ ਤੋਂ ਬਾਅਦ ਚਲੋ ਮੈਂ ਕਹਿੰਦਾ ਵੀ ਹੋਰ ਤਾਂ ਛੱਡੋ, ਅੱਤ ਐਡੂ ਵੱਡੀ ਅੱਤ ਕੀ ਹੋਏਗੀ? ਆਮ ਆਦਮੀ ਪਾਰਟੀ ਦੇ ਆਪਦੇ ਲੀਡਰ ਵੀ ਸਰਕਾਰ ਸੁਰੱਖਿਅਤ ਨਹੀਂ। ਪਿਛਲੇ ਦਿਨੀ ਲੱਕੀ ਓਬਰਾਏ, ਜਿਹੜਾ ਜਲੰਧਰ ਦਾ ਇਹਨਾਂ ਦਾ ਆਮ ਆਦਮੀ ਪਾਰਟੀ ਦਾ ਜਿਹੜਾ ਹਲਕਾ ਇੰਚਾਰਜ ਸੀ, ਉਹ ਗੁਰਦੁਆਰਾ ਸਾਹਿਬ ਚੋਂ ਮੱਥਾ ਟੇਕ ਕੇ ਵਾਪਸ ਆ ਰਿਹਾ, ਸ਼ਰੇਆਮ ਨੌਜਵਾਨ ਦੋ ਐਕਟਿਵਾ ਤੇ ਆਉਂਦੇ ਨੇ, ਬੇਖੌਫ ਹੋ ਕੇ ਆਉਂਦੇ ਨੇ, ਨਾ ਸਰਕਾਰ ਦਾ ਡਰ, ਨਾ ਪੁਲਿਸ ਦਾ ਡਰ, ਸ਼ਰੇਆਮ ਆਉਂਦੇ ਨੇ, ਗੋਲੀਆਂ ਮਾਰ ਕੇ ਕਤਲ ਕਰਕੇ ਉਹ ਜਾਂਦੇ ਨੇ। ਮਾਂ-ਬਾਪ ਤੇ ਬੱਚੇ, ਜਨਾਨੀ ਅੱਜ ਵਰਲਾਪ ਕਰੀ ਜਾਂਦੇ ਨੇ। ਇੱਕ ਰਿਟਾਇਰਡ ਥਾਣੇਦਾਰ ਦੀ ਪਤਨੀ ਮੰਦਰ ਜਾਂਦੀ ਏ, ਮੰਦਰ ਚੋਂ ਵਾਪਸ ਆਉਂਦੀ ਏ, ਕਤਲ ਕਰ ਦਿੱਤਾ ਜਾਂਦਾ ਹੈ। ਜਿਹੜਾ ਬੱਚੇ, ਮਾਂ-ਬਾਪ ਤੇ ਉਹਦਾ ਪਤੀ ਤਰਲੇ ਪਾ ਰਿਹਾ, ਸਰਕਾਰ ਨੂੰ ਪੁੱਛ ਰਿਹਾ ਹੈ ਵੀ ਅਸੀਂ ਪੰਜਾਬ ਦੇ ਵਿੱਚ ਕਿਉਂ ਅਸੀਂ ਜੰਮੇ, ਪੰਜਾਬ 'ਚ ਸਾਡੀ ਇਹ ਜੀ ਕੀ ਮਜਬੂਰੀ ਸੀ ਜੀ ਪੰਜਾਬ ਦੇ ਵਾਸੀ ਬਣੇ। ਹੋਰ ਤਾਂ ਗੱਲਾਂ ਦੀਆਂ ਗੱਲਾਂ, ਹੋਰ ਤਾਂ ਗੱਲਾਂ ਦੀਆਂ ਗੱਲਾਂ, ਅੱਜ ਛੋਟੇ ਛੋਟੇ ਬੱਚਿਆਂ ਦੇ ਹੱਥ ਵਿੱਚ ਵੀ ਪਿਸਟਲ ਆ ਗਏ ਨੇ ਭਾਈ ਸਾਹਿਬ, ਛੋਟੇ ਛੋਟੇ ਬੱਚੇ ਦੇ ਹੱਥ ਪਿਸਟਲ ਆ ਗਏ ਨੇ। ਮੈਂ ਕਹਿੰਦਾ ਵੀ ਇਸ ਤੋਂ ਨਿਕੰਮੀ, ਜਾਬਰ, ਕਾਫਰ, ਜਿਨ੍ਹਾਂ ਦੀ ਨਾ ਕੋਈ ਪ੍ਰਸ਼ਾਸਨ ਤੇ ਪਕੜ, ਨਾ ਕੋਈ ਸਰਕਾਰ ਤੇ ਪਕੜ। ਮੈਂ ਤਾਂ ਮਾਨ ਸਾਹਿਬ ਨੂੰ ਕਹਿਣਾ ਚਾਹੁੰਦਾ, ਮਾਨ ਸਾਹਿਬ, ਤੁਹਾਨੂੰ ਨੈਤਿਕਤਾ ਦੇ ਆਧਾਰ ਤੇ ਪੰਜਾਬ ਤੇ ਤਰਸ ਕਰਕੇ ਪੰਜਾਬ ਤੋਂ ਅਸਤੀਫਾ ਦੇ ਕੇ ਸਰਕਾਰ ਤੋਂ ਬਾਹਰ ਹੋ ਜਾਣਾ ਚਾਹੀਦਾ ਹੈ। ਜੇ ਮਾਨ ਸਾਹਿਬ ਨਹੀਂ ਹੁੰਦੇ ਤਾਂ ਫਿਰ ਮੈਂ ਬੇਨਤੀ ਕਰਦਾ ਸਾਡੀ ਸੈਂਟਰ ਦੀ ਸਰਕਾਰ ਨੂੰ, ਭਾਰਤੀ ਜਨਤਾ ਪਾਰਟੀ ਨੂੰ, ਕਿ ਪੰਜਾਬ ਦੇ ਅੰਦਰ ਪੰਜਾਬ ਦੀ ਜਿਹੜੀ ਹੁਕਮਰਾਨ ਸਰਕਾਰ ਹੈ, ਪੰਜਾਬ ਦੇ ਜਿਹੜੇ ਵਿਗੜਦੇ ਹਾਲਾਤਾਂ ਨੂੰ ਵੇਖਦੇ ਹੋਏ ਇਸ ਸਰਕਾਰ ਨੂੰ ਬਰਖਾਸਤ ਕਰਕੇ ਪੰਜਾਬ ਦੇ ਅੰਦਰ ਰਾਸ਼ਟਰਪਤੀ ਰਾਜ ਲਾ ਦੇਣਾ ਚਾਹੀਦਾ।
ਡਾਕਟਰ ਸਾਹਿਬ, ਤੁਸੀਂ ਮੰਨਦੇ ਹੋ ਵੀ ਸਾਰਾ ਇਹ ਕ੍ਰਾਈਮ ਪੰਜਾਬ 'ਚ ਹੋ ਰਿਹਾ, ਬਾਕੀ ਸਟੇਟਾਂ 'ਚ ਨਹੀਂ ਹੋ ਰਿਹਾ?
ਦੇਖੋ ਰੋਹਿਤ ਸਾਹਿਬ, ਇਹ ਸਰਕਾਰਾਂ ਦੀ ਨਲਾਇਕੀ ਹੈ, ਇਹ ਪੰਜਾਬ ਦੀ ਸਰਕਾਰ ਦੀ ਨਲਾਇਕੀ ਹੈ। ਦੇਖੋ ਅੱਜ ਯੂਪੀ ਤੇ ਬਿਹਾਰ ਜਾ ਕੇ ਵੇਖੋ, ਅੱਜ ਉੱਥੇ ਜੋ ਦੇ ਯੋਗੀ ਸਾਹਿਬ ਆਏ ਨੇ, ਜੋ ਦੇ ਯੋਗੀ ਸਾਹਿਬ ਆਏ ਨੇ, ਉਦੋਂ ਦਾ ਜਾ ਕੇ ਯੂਪੀ ਚ ਹਾਲਾਤ ਵੇਖੋ। ਅੱਜ ਯੂਪੀ ਦੇ ਲੋਕ ਇਹ ਕਹਿੰਦੇ ਨੇ ਅਸੀਂ 1947 ਤੋਂ ਸਾਨੂੰ ਆਜ਼ਾਦੀ ਨਹੀਂ ਮਿਲੀ, ਆਜ਼ਾਦੀ ਸਾਨੂੰ ਅੱਜ ਮਿਲੀ ਹੈ ਜਦੋਂ ਭਾਰਤੀ ਜਨਤਾ ਪਾਰਟੀ ਨੇ ਯੂਪੀ ਦੇ ਅੰਦਰ ਕਮਾਨ ਸੰਭਾਲੀ ਤੇ ਯੋਗੀ ਸਾਹਿਬ ਆਏ ਨੇ। ਯੋਗੀ ਸਾਹਿਬ ਦੇ ਆਉਣ ਤੋਂ ਬਾਅਦ ਉੱਥੇ ਆਜ਼ਾਦੀ ਮਿਲੀ ਹੈ।
ਕ੍ਰਾਈਮ ਨਹੀਂ ਹੋ ਰਿਹਾ?
ਬਿਲਕੁਲ ਨਹੀਂ ਹੋ ਰਿਹਾ, ਬਿਲਕੁਲ ਨਹੀਂ ਹੋ ਰਿਹਾ। ਅੱਜ ਹਾਲਾਤ ਕਿੰਨੇ ਚੰਗੇ ਨੇ ਉੱਥੇ ਅੱਜ।
ਜਿਵੇਂ ਕਿ ਤੁਸੀਂ ਪੰਜਾਬ ਸਰਕਾਰ ਤੋਂ ਆਰੋਪ ਲਾ ਰਹੇ ਹੋ ਕਾਨੂੰਨੀ ਵਿਵਸਥਾ ਮਾੜੀ ਹੈ, ਹੁਣ ਜਿਹੜਾ ਗੈਂਗਸਟਰ ਨੂੰ ਫੜਨ ਲਈ ਜਿਹੜਾ ਪਹਾੜ 2 ਜਿਹੜਾ ਆਪਰੇਸ਼ਨ ਚਲਾਇਆ ਜਾ ਰਿਹਾ ਹੈ, ਉਹ ਕਿਸ ਤਰ੍ਹਾਂ?
ਦੇਖੋ ਮਨਪ੍ਰੀਤ ਜੀ, ਯੁੱਧ ਨਸ਼ਿਆਂ ਵਿਰੁੱਧ ਵੀ ਚੱਲਿਆ, ਕੀ ਹਾਲਾਤ ਬਣੇ। ਅੱਜ ਗੈਂਗਸਟਰ ਨੂੰ ਫੜਨ ਦੀਆਂ ਗੱਲਾਂ ਕਰਨ, ਗੈਂਗਸਟਰ ਨੂੰ ਫੜਨ, ਮੈਂ ਪਹਿਲੇ ਵੀ ਬੇਨਤੀ ਤੁਹਾਡੇ ਮੀਡੀਆ ਰਾਹੀਂ ਕਰ ਚੁੱਕਿਆ, ਜੇ ਪੰਜਾਬ ਦੀ ਪੁਲਿਸ ਤੇ ਪੰਜਾਬ ਦੀ ਸਰਕਾਰ ਚਾਹੇ ਮੰਦਰ ਦੇ ਅੱਗੇ ਚੱਪਲ ਨਾ ਚੋਰੀ ਹੋਵੇ। ਇਹ ਸਭ ਕੁਝ ਇਹਨਾਂ ਦੀ ਸ਼ਹਿ ਤੇ ਹੋ ਰਿਹਾ ਹੈ। ਸਭ ਕੁਝ ਜਿਹੜੇ ਜੋ ਆਮ ਆਦਮੀ ਪਾਰਟੀ ਦੀ ਸਰਕਾਰ ਕਰੇ, ਸਭ ਇਹਨਾਂ ਨੂੰ ਪਤਾ ਹੈ। ਇਹ ਮੁਰੀਦ ਜਿਹੜੇ ਇਹ ਅੱਖਾਂ ਮੀਚ ਕੇ ਬੈਠੇ ਨੇ ਲੋਕ, ਅੱਖਾਂ ਮੀਚ ਕੇ ਬੈਠੇ ਨੇ। ਇਹ ਸਰਕਾਰ ਜਿਹੜੀ ਹੈ, ਇਹ ਤਾਂ ਸਰਦਾਰ ਭਗਵੰਤ ਸਿੰਘ ਮਾਨ, ਸਰਦਾਰ ਭਗਵੰਤ ਸਿੰਘ ਮਾਨ ਤਾਂ ਪੰਜਾਬ ਚਲਾ ਹੀ ਨਹੀਂ ਰਹੇ ਸਾਹਿਬ। ਭਗਵੰਤ ਸਿੰਘ ਮਾਨ ਤਾਂ ਪੰਜਾਬ ਚਲਾ ਹੀ ਨਹੀਂ ਰਹੇ, ਸਰਕਾਰ ਤਾਂ ਚਲਾ ਰਹੇ ਨੇ ਦਿੱਲੀ ਦੇ ਨਕਾਰੇ ਤੇ ਫਟਕਾਰੇ ਲੀਡਰ। ਜਿਹੜੇ ਦਿੱਲੀ ਦੇ ਨਕਾਰੇ ਤੇ ਫਟਕਾਰੇ ਲੀਡਰ ਪੰਜਾਬ ਦੇ ਅੰਦਰ ਆ ਕੇ ਬੈਠੇ ਨੇ, ਅਰਵਿੰਦ ਕੇਜਰੀਵਾਲ, ਸਿਸੋਦੀਆ ਸਾਹਿਬ ਤੇ ਸਤਿੰਦਰ ਜੈਨ ਜੀ, ਸਰਕਾਰ ਤਾਂ ਉਹ ਚਲਾ। ਮਾਨ ਸਾਹਿਬ ਤਾਂ ਜਿਹੜਾ ਇੱਕ ਰਬੜ ਦੀ ਸਟੈਂਪ ਬਣ ਕੇ ਰਹਿ ਗਏ ਨੇ। ਮਾਨ ਸਾਹਿਬ ਤਾਂ ਸਿਰਫ ਉਹਨਾਂ ਦੀ ਆਓ ਭਗਤ ਦੇ ਵਿੱਚ। ਦੇਖੋ ਜਦੋਂ ਸਰਕਾਰਾਂ ਬਣੀਆਂ, ਜਿਹੜੇ ਵਾਅਦੇ ਕਰਕੇ ਆਏ ਸੀ, ਤੁਸੀਂ ਸਾਰੇ ਪੱਤਰਕਾਰ ਸਾਹਿਬਾਨ ਬੈਠੇ, ਕੀ ਵਾਅਦੇ ਇਹਨਾਂ ਨੇ ਪੂਰੇ ਕੀਤੇ? ਇਹ ਕਹਿੰਦੇ ਸੀ ਅਸੀਂ ਜਿਹੜੀ ਸਿਕਿਉਰਿਟੀਆਂ ਲੈਣੀਆਂ ਸੀ, ਆਮ ਆਦਮੀ ਪਾਰਟੀ ਦੀ ਸਰਕਾਰ ਬਣੂਗੀ, ਆਮ ਲੋਕਾਂ ਦੀ ਸਰਕਾਰ ਬਣੂਗੀ। ਅੱਜ ਇਹਨਾਂ ਦੇ ਪਰਿਵਾਰ ਦੇ ਜੀ, ਇਹਨਾਂ ਦੇ ਪਰਿਵਾਰ ਦੇ ਜੀ, ਆਪ ਤਾਂ ਛੱਡੋ, ਇਹਨਾਂ ਦੇ ਪਰਿਵਾਰ ਦੇ ਜੀ ਜਿਹੜੇ 40-40 ਜਿਹੜੇ ਗਨਮੈਨ ਲੈ ਕੇ ਤੁਰੇ ਫਿਰਦੇ ਨੇ, ਪੰਜਾਬ ਦੇ ਅੰਦਰ ਕਤਲੋ ਗਾਰਤ ਹੋ ਰਹੀ ਏ, ਇਹਨਾਂ ਦੇ ਪਰਿਵਾਰ ਦੇ ਜੀ 40-40 ਬੰਦੇ ਲੈ ਕੇ ਤੁਰੇ ਫਿਰਦੇ ਨੇ। ਕਿ ਮਾਨ ਸਾਹਿਬ ਨੇ ਕੰਮ ਪੂਰੇ ਕੀਤੇ? ਮਾਨ ਸਾਹਿਬ ਨੂੰ ਫੁਰਸਤ ਹੀ ਨਹੀਂ। ਇਹ ਤਾਂ ਦਿੱਲੀ ਦੇ ਨਕਾਰੇ ਤੇ ਫਟਕਾਰੇ ਲੀਡਰ, ਦਿੱਲੀ ਦੇ ਨਕਾਰੇ ਫਟਕਾਰੇ, ਦਿੱਲੀ ਦੇ ਜਿਹੜੇ ਬਿਲਕੁਲ ਦਿੱਲੀ ਨੇ ਨਕਾਰ ਕੇ ਬਾਹਰ ਕੱਢ ਦਿੱਤੇ, ਉਹਨਾਂ ਨੇ ਪੰਜਾਬ ਦੇ ਵਿੱਚ ਆ ਕੇ ਜਿਹੜੇ ਇਹ ਰਾਜ ਕਰ ਰਹੇ ਨੇ। ਸਾਡੀਆਂ ਜਿਹੜੀਆਂ ਕੋਠੀਆਂ ਮੱਲੀ ਬੈਠੇ ਨੇ, ਸਾਡੀਆਂ ਕੋਠੀਆਂ ਮੱਲੀਆਂ ਬੈਠੇ, ਸਾਡੇ ਹੈਲੀਕਾਪਟਰਾਂ ਦੇ ਸੈਰਾਂ ਕਰ ਰਹੇ ਨੇ, ਸਾਡੇ ਪੰਜਾਬ ਦਾ ਪੈਸਾ ਬਾਹਰਲੇ ਬਾਹਰਲੇ ਸੂਬਿਆਂ ਤੇ ਲਾ ਰਹੇ ਨੇ।
ਸੁਸ਼ੀਲ ਜੀ, ਤੁਸੀਂ BJP ਇਹ ਗੱਲ ਕਹਿ ਰਹੀ ਵੀ ਅਸੀਂ ਪੰਜਾਬ 'ਚ ਆਉਣ ਵਾਲੇ ਇਲੈਕਸ਼ਨ ਤੋਂ ਬਾਅਦ ਸਰਕਾਰ ਬਣਾਵਾਂਗੇ। ਇਹ ਸਰਕਾਰ ਨੂੰ ਜਗਾਉਣ ਦੇ ਲਈ BJP ਕੀ ਕਰਦੀ ਹੈ? BJP ਕਿੱਥੇ ਹੈ?
ਭਾਰਤੀ ਜਨਤਾ ਪਾਰਟੀ ਅੱਜ ਪੰਜਾਬ ਦੇ ਅੰਦਰ ਜਾਖੜ ਸਾਹਿਬ, ਅਸ਼ਵਨੀ ਸ਼ਰਮਾ ਜੀ, ਸਰਦਾਰ ਰਵਨੀਤ ਸਿੰਘ ਬਿੱਟੂ, ਤਰੁਣ ਚੁੱਘ ਜੀ, ਇਹ ਸਾਰੇ ਲੀਡਰਾਂ ਨਾਲ ਲੈ ਕੇ ਅਸੀਂ ਪਹਿਲੇ ਪੰਜਾਬ ਦੇ ਅੰਦਰ ਹੁਕਮਰਾਨ ਸਰਕਾਰ ਨੂੰ ਜਗਾਉਣ ਦੀ ਕੋਸ਼ਿਸ਼ ਕਰਾਂਗੇ। ਫਿਰ ਅਸੀਂ ਜ਼ਿਲ੍ਹਾ ਵਾਈਜ਼ ਹਰ ਜ਼ਿਲ੍ਹੇ ਦੇ ਵਿੱਚ ਇਸ ਜਾਬਰ ਤੇ ਕਾਫਰ ਸਰਕਾਰ ਦਾ ਜਿਹੜਾ ਨਕਾਬ ਉਹ ਉਤਾਰਾਂਗੇ। ਉਸ ਤੋਂ ਬਾਅਦ ਅਸੀਂ ਆਪਦੇ ਮੰਡਲਾਂ ਦੇ ਵਿੱਚ ਇਹ ਜਾਬਰ ਤੇ ਕਾਫਰ ਸਰਕਾਰ, ਆਮ ਆਦਮੀ ਪਾਰਟੀ ਦੀ ਗੂੰਗੀ, ਬਹਿਲੀ, ਨਿਕੰਮੀ ਤੇ ਬੋਲੀ ਸਰਕਾਰ ਦਾ ਅਸੀਂ ਪਰਦਾ ਫਾਸ਼ ਕਰਕੇ 2027 ਦੇ ਵਿੱਚ ਪੰਜਾਬ ਦਾ ਆਵਾਮ, ਪੰਜਾਬ ਦੀ ਜਨਤਾ ਇਹ ਉਡੀਕ ਰਹੀ ਹੈ 2027 ਦੇ ਵਿੱਚ ਇਹ ਸਰਕਾਰ ਨੂੰ ਚਲਦਾ ਕਰਨ ਲਈ ਔਰ ਭਾਰਤੀ ਜਨਤਾ ਪਾਰਟੀ ਸਰਕਾਰ ਲਿਆ ਕੇ ਪੰਜਾਬ 'ਚ ਅਮਨ ਤੇ ਸ਼ਾਂਤੀ ਨੂੰ ਬਰਕਰਾਰ ਕਰਾਂਗੇ।
ਕੀ ਅਕਾਲੀ ਦਲ ਨਾਲ ਗੱਠਜੋੜ ਹੋ ਸਕਦਾ?
ਸਾਹਿਬ, ਇਹ ਮੇਰੇ ਲੈਵਲ ਦੀ ਗੱਲ ਨਹੀਂ, ਇਹ ਪਾਰਟੀ ਹਾਈ ਕਮਾਂਡ ਨੇ ਫੈਸਲਾ ਕਰਨਾ ਹੈ। ਦਿੱਲੀ ਜਿਹੜੇ ਜਿਹੜੇ ਸਾਡੇ ਪਾਰਟੀ ਹਾਈ ਕਮਾਂਡ ਦੇ ਬੈਠੇ ਨੇ ਵੱਡੇ ਲੀਡਰ ਸਾਹਿਬਾਨ, ਉਹਨਾਂ ਦਾ ਫੈਸਲਾ ਹੈ ਜਾਂ ਪੰਜਾਬ ਦੇ ਅੰਦਰ ਜਿਹੜੀ ਸਾਡੀ ਹਾਈ ਕਮਾਂਡ ਬੈਠੀ ਉਹਨਾਂ ਦਾ ਫੈਸਲਾ ਹੈ। ਇਹ ਮੇਰੇ ਲੈਵਲ ਦੀ ਗੱਲ ਨਹੀਂ, ਨੋ ਕਮੈਂਟ। ਇਸ BJP worker ਜੇ ਦੇਖੋ, BJP ਦਾ ਵਰਕਰ ਜਿਹੜਾ ਹੈ, BJP ਦਾ ਵਰਕਰ ਜਿੱਥੇ BJP ਦਾ ਇੱਕ ਅਨੁਸ਼ਾਸਨਮਈ ਵਰਕਰ ਹੈ, ਅਨੁਸ਼ਾਸਨ ਵਾਲਾ ਵਰਕਰ ਹੈ BJP ਹੈ। ਜੋ ਪਾਰਟੀ ਹਾਈ ਕਮਾਂਡ ਦਾ ਫੈਸਲਾ ਹੋਊਗਾ, ਉਹਦੇ ਪਹਿਰਾ ਦਿੱਤਾ ਜਾਊਗਾ।
ਸਤਿ ਸ਼੍ਰੀ ਅਕਾਲ ਜੀ। Malout ਦੇ ਗੁਪਤਾ ਇਲੈਕਟ੍ਰੋਨਿਕਸ ਤੇ ਖਾਸ ਆਫਰ ਸ਼ੁਰੂ ਹੋ ਗਈਆਂ ਹਨ। ਆਓ ਜਾਣਦੇ ਹਾਂ ਕੀ ਆਫਰਸ ਆ।
ਹਾਂਜੀ ਦੋਸਤੋ, ਸਿਰਫ 101 ਰੁਪਏ ਦੇ ਕੇ ਤੁਸੀਂ ਕੋਈ ਵੀ ਵਾਸ਼ਿੰਗ ਮਸ਼ੀਨ ਲਿਜਾ ਸਕਦੇ ਹੋ। 101 ਰੁਪਏ ਦੇ ਕੇ ਕੋਈ ਵੀ ਬ੍ਰਾਂਡ ਦੀ ਤੁਸੀਂ LED ਲਿਜਾ ਸਕਦੇ ਹੋ। 101 ਰੁਪਏ ਦੇ ਕੇ ਕੋਈ ਵੀ ਮੋਬਾਈਲ ਤੁਸੀਂ ਖਰੀਦ ਸਕਦੇ ਹੋ। ਜੇ ਖਾਸ ਜਿਹੜੀ ਆਫਰ ਹੈ, ਵਾਸ਼ਿੰਗ ਮਸ਼ੀਨ ਤੇ 890 ਰੁਪਏ EMI ਬਣ ਜਾਏਗੀ। ਜੇ ਆਪਾਂ LED ਦੀ ਗੱਲ ਕਰੀਏ ਤਾਂ 1000 ਰੁਪਏ EMI ਬਣ ਜਾਂਦੀ ਹੈ। ਜੇ ਮੋਬਾਈਲ ਦੀ ਗੱਲ ਕਰੀਏ ਤਾਂ 1500 ਤੋਂ ਲੈ ਕੇ 2000 ਰੁਪਏ ਮੰਥਲੀ EMI ਬਣ ਜਾਂਦੀ ਹੈ। ਤਾਂ ਪਤਾ ਨੋਟ ਕਰ ਲਓ, ਗੁਪਤਾ ਇਲੈਕਟ੍ਰੋਨਿਕਸ, ਬਿਰਲਾ ਰੋਡ, ਬਾਬਾ ਖੇਤਰਪਾਲ ਮੰਦਿਰ ਦੇ ਬਿਲਕੁਲ ਬੈਕ ਸਾਈਡ। ਸਕਰੀਨ ਤੇ ਸਾਡੇ ਨੰਬਰ ਆ ਰਹੇ ਆ, ਤੁਸੀਂ ਸਾਨੂੰ ਕਾਲ ਕਰ ਸਕਦੇ ਹੋ।